ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਮਹਾਨ ਸ਼ਹੀਦ, ਮਹਾਨ ਕਿਰਪਾ ਦੇ ਮਾਲਕ, ਜਿਨ੍ਹਾਂ ਨੂੰ ਧੰਨ ਕਹਿਣਾ ਚਾਹੀਦਾ ਹੈ। ਐਸੇ ਮਹਾਂਪੁਰਸ਼ਾਂ ਨੂੰ ਧੰਨ ਕਹਿਣ ਨਾਲ ਸਾਰੇ ਸੁੱਖ, ਸਾਰੀਆਂ ਖੁਸ਼ੀਆਂ ਮਿਲਦੀਆਂ ਨੇ ਖਾਲਸਾ ਜੀ। ਬਰਕਤਾਂ ਘਰ ਦੇ ਵਿੱਚ ਆਉਂਦੀਆਂ ਨੇ ਤੇ ਦੁੱਖਾਂ ਦਾ ਨਾਸ਼ ਹੁੰਦਾ ਏ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਹਮੇਸ਼ਾ ਹੀ ਸਭ ਤੇ ਕਿਰਪਾ ਕਰਦੇ ਨੇ, ਸਾਰਿਆਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ ਨੇ। ਖਾਲਸਾ ਜੀ, ਉਹ ਸਬਰ ਕਰਨ, ਭਰੋਸਾ ਰੱਖਣ, ਸ਼ਰਧਾ ਭਾਵਨਾ ਬਣਾ ਕੇ ਰੱਖਣ ਵਾਹਿਗੁਰੂ ਤੇ, ਜਿਨ੍ਹਾਂ ਦੀਆਂ ਆਸਾਂ ਹਜੇ ਅਧੂਰੀਆਂ ਨੇ, ਤੇ ਉਹ ਸ਼ੁਕਰਾਨਾ ਕਰਨ ਉਹ ਵਾਹਿਗੁਰੂ ਦੇ ਦਰ ਤੇ ਜਾ ਕੇ ਜਿਨ੍ਹਾਂ ਦੀਆਂ ਹੋ ਗਈਆਂ ਨੇ ਪੂਰੀਆਂ। ਖਾਲਸਾ ਜੀ, ਜਿਨ੍ਹਾਂ ਦੀਆਂ ਇੱਛਾਵਾਂ ਹਜੇ ਜੋ ਉਹਨਾਂ ਨੇ ਰੱਖੀਆਂ ਨੇ, ਸਭ ਇਸ ਲਈ ਬਾਬਾ ਜੀ ਦੇ ਦਰ ਤੇ ਸੇਵਾ ਕੀਤੀ ਏ, ਹਜੇ ਨਹੀਂ ਅਰਦਾਸ ਪੂਰੀ ਹੋਈ, ਅਧੂਰੀ ਏ, ਤਾਂ ਖਾਲਸਾ ਜੀ ਭਰੋਸਾ ਰੱਖਣ, ਸ਼ਰਧਾ ਭਾਵਨਾ ਰੱਖਣ ਤੇ ਆਪਣੇ ਮਨ ਨੂੰ ਇੱਕ ਜਗ੍ਹਾ ਤੇ ਟਿਕਾ ਕੇ ਰੱਖਣ। ਜ਼ਰੂਰ ਪੂਰੀਆਂ ਹੋਣਗੀਆਂ। ਜਦੋਂ ਆਪਣਾ ਮਨ ਡੋਲਦਾ ਏ, ਕਦੇ ਇੱਧਰ ਕਦੇ ਉੱਧਰ, ਕਈ ਵਾਰ ਅਰਦਾਸ ਬੇਨਤੀ ਕਰਦਿਆਂ ਵੀ ਆਪਾਂ ਸੋਚਦੇ ਹਾਂ ਕਿ ਪਤਾ ਨਹੀਂ ਪੂਰੀ ਹੋਵੇਗੀ ਕਿ ਨਾ, ਤਾਂ ਇਸ ਤਰ੍ਹਾਂ ਮਨ ਨੂੰ ਇੱਕ ਜਗ੍ਹਾ ਤੇ ਟਿਕਾ ਕੇ ਰੱਖੋ। ਇਹ ਖਿਆਲ ਬਿਲਕੁਲ ਵੀ ਮਨ ਦੇ ਵਿੱਚ ਨਾ ਲਿਆਇਆ ਕਰੋ। ਤੇ ਖਾਲਸਾ ਜੀ, ਜਿਨ੍ਹਾਂ ਦੀ ਅਰਦਾਸ ਪੂਰੀ ਹੋ ਗਈ ਏ, ਉਹ ਵਾਹਿਗੁਰੂ ਦੇ ਦਰ ਜਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨ, ਉਹਦੇ ਦਰ ਤੇ ਸੇਵਾ ਕਰਨ ਦੇ ਅੱਗੇ ਤੋਂ ਆਪਣੇ ਲਈ ਸੇਵਾ ਹੀ ਮੰਗਣ। ਮਹਾਰਾਜ ਸੱਚੇ ਪਾਤਸ਼ਾਹ ਜੀ, ਸੇਵਾ ਦੀ ਦਾਤ ਝੋਲੀ ਪਾਓ ਕਿ ਆਪ ਜੀ ਦੇ ਦਰ ਤੇ ਸੇਵਾ ਕਰ ਸਕੀਏ। ਕਈ ਵਾਰ ਖਾਲਸਾ ਜੀ, ਜਦੋਂ ਆਪਣੀ ਅਰਦਾਸ ਬੇਨਤੀ ਪੂਰੀ ਹੁੰਦੀ ਏ ਤੇ ਆਪਾਂ ਆਪਣੀ ਅਗਲੀ ਅਰਦਾਸ ਬੇਨਤੀ ਕਰ ਦਿੰਦੇ ਹਾਂ, ਪਰ ਆਪਾਂ ਕਦੇ ਵੀ ਵਾਹਿਗੁਰੂ ਅੱਗੇ ਇਹ ਅਰਦਾਸ ਨਹੀਂ ਕੀਤੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਅੰਮ੍ਰਿਤ ਵੇਲੇ ਉੱਠਣ ਦੀ ਦਾਤ ਬਖਸ਼ਿਓ, ਸਾਨੂੰ ਨਿਤਨੇਮ ਦੀ ਦਾਤ ਬਖਸ਼ਿਓ, ਸਾਨੂੰ ਸੇਵਾ ਦੀ ਦਾਤ ਬਖਸ਼ਿਓ। ਤੁਸੀਂ ਇਹ ਗੱਲ ਨੋਟ ਕਰਕੇ ਵੇਖਿਓ ਕਿ ਇਹ ਸਭ ਚੀਜ਼ਾਂ ਤਾਂ ਆਪਾਂ ਕਦੇ ਵਾਹਿਗੁਰੂ ਦੇ ਦਰ ਤੋਂ ਜਾ ਕੇ ਮੰਗੀਆਂ ਹੀ ਨਹੀਂ। ਬਹੁਤ ਘੱਟ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਾਂ ਜ਼ਿਆਦਾ ਤਾਂ ਆਪਣਾ ਜੋ ਵੀ ਸਿਸਟਮ ਚੱਲ ਰਿਹਾ ਹੈ ਕਿ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਹੈ, ਕਿਸੇ ਨੂੰ ਘਰ ਦੇ ਵਿੱਚ ਦੁੱਖ ਤਕਲੀਫ ਹੈ, ਕਿਸੇ ਨੂੰ ਪੈਸੇ ਦੀ ਕਮੀ ਹੈ। ਅੱਜ ਕੱਲ੍ਹ ਦੇ ਟਾਈਮ 'ਚ ਹਰ ਕੋਈ ਦੁਖੀ ਹੈ, ਪਰ ਫਿਰ ਵੀ ਖਾਲਸਾ ਜੀ ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੋਂ ਸੇਵਾ ਦੀ ਦਾਤ, ਗੁਰਬਾਣੀ ਦੀ ਦਾਤ, ਅੰਮ੍ਰਿਤ ਵੇਲੇ ਦੀ ਦਾਤ ਦੀ ਅਰਦਾਸ ਵੀ ਜ਼ਰੂਰ ਕਰਿਆ ਕਰੋ। ਕਿਉਂਕਿ ਕਈ ਵਾਰ ਭੈਣ ਭਰਾ ਕਹਿ ਦਿੰਦੇ ਆ ਕਿ ਸਾਡੇ ਤੋਂ ਸਵੇਰੇ ਉੱਠਿਆ ਨਹੀਂ ਜਾਂਦਾ ਅੰਮ੍ਰਿਤ ਵੇਲੇ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਆਪਾਂ ਅਰਦਾਸ ਬੇਨਤੀ ਕਰਦੇ ਰਹਾਂਗੇ ਤੇ ਮਹਾਰਾਜ ਦੀ ਕਿਰਪਾ ਇੱਕ ਦਿਨ ਜ਼ਰੂਰ ਹੋਵੇਗੀ ਕਿ ਆਪਾਂ ਅੰਮ੍ਰਿਤ ਵੇਲਾ ਵੀ ਸੰਭਾਲਾਂਗੇ।
ਸੋ ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਦਰ ਤੇ ਜੇ ਕੋਈ ਸੇਵਾ ਕਰਦਾ ਏ, ਜਪ ਤਪ ਕਰਦਾ ਏ, ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਉਹਦੀ ਸੇਵਾ ਨੂੰ ਵਿਅਰਥ ਨਹੀਂ ਜਾਣ ਦਿੰਦੇ, ਉਹਦਾ ਫਲ ਜ਼ਰੂਰ ਦਿੰਦੇ ਨੇ। ਇਸ ਕਰਕੇ ਮਨ ਵਿੱਚ ਇਹ ਰੱਖਿਆ ਕਰੋ ਕਿ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ, ਗੁਰਬਾਣੀ ਦੇ ਜਾਪ ਕਰਿਆ ਕਰੋ, ਕਿਉਂਕਿ ਜੋ ਤੁਸੀਂ ਬਾਬਾ ਜੀ ਦੇ ਦਰ ਤੇ ਕਰੋਗੇ ਖਾਲਸਾ ਜੀ, ਉਹ ਤੁਹਾਨੂੰ ਦੁੱਗਣਾ ਹੋ ਕੇ ਮਿਲੇਗਾ। ਇਸ ਗੱਲ ਦੇ ਵਿੱਚ 101% ਸੱਚਾਈ ਹੈ ਖਾਲਸਾ ਜੀ। ਇਹ ਦੇਖਣ ਨੂੰ, ਸੁਣਨ ਨੂੰ ਇੱਕ ਆਮ ਜਿਹੀ ਗੱਲ ਲੱਗਦੀ ਏ, ਪਰ ਜੇ ਤੁਸੀਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰੋਗੇ, ਗੁਰਬਾਣੀ ਦੇ ਜਾਪ ਕਰੋਗੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ, ਤੇ ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੁੱਗਣਾ ਕਰਕੇ ਮੋੜਨਗੇ। ਜੋ ਤੁਸੀਂ ਅਰਦਾਸ ਬੇਨਤੀ ਕੀਤੀ ਹੋਵੇਗੀ, ਉਹ ਤੋਂ ਵੀ ਵੱਧ ਕੇ ਕਿਰਪਾ ਹੋਵੇਗੀ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਤੁਹਾਡੇ ਨਾਲ ਇੱਕ ਭੈਣ ਦੀ ਹੱਡਬੀਤੀ ਸਾਂਝੀ ਕਰਨ ਲੱਗੇ ਆ, ਜੋ ਕਿ ਇੱਕ ਨਾਸਤਿਕ ਸੀ, ਜਿਨ੍ਹਾਂ ਦਾ ਰੱਬ ਦੇ ਵਿੱਚ ਵਿਸ਼ਵਾਸ ਨਹੀਂ ਸੀ, ਜਿਨ੍ਹਾਂ ਦਾ ਬਾਬਿਆਂ ਦੇ ਵਿੱਚ ਵਿਸ਼ਵਾਸ ਸੀ, ਪੰਡਤਾਂ ਦੇ ਵਿੱਚ, ਜੋ ਅੱਜ ਕੱਲ੍ਹ ਦੁਕਾਨਾਂ ਬਣੀਆਂ ਹੋਈਆਂ ਨੇ ਤੇ ਟੂਣੇ ਟੱਪੇ ਕਰਨ ਦੇ ਵਿੱਚ ਕਦੇ ਕਿਸੇ ਤੇ ਕਰਤਾ, ਕਦੇ ਕਿਸੇ ਤੇ ਕਰਤਾ, ਜੋ ਕਿ ਆਪਣੇ ਆਪ ਨੂੰ ਬਹੁਤ ਮਹਾਨ ਮੰਨਦੇ ਸੀ ਮਾਤਾ ਜੀ ਕਿ ਮੈਂ ਕਰ ਦਿੰਦੀ ਹਾਂ, ਕਿਤੇ ਮੇਰੇ ਕਰਨ ਦੇ ਨਾਲ ਹੀ ਬੰਦੇ ਨੂੰ ਇਸ ਤਰ੍ਹਾਂ ਹੋ ਜਾਂਦਾ ਹੈ। ਖਾਲਸਾ ਜੀ, ਉਸ ਭੈਣ ਦੀ ਹੱਡਬੀਤੀ ਜੋ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਉਸ ਮਾਤਾ ਦੀ ਹੱਡਬੀਤੀ, ਇਸ ਨੂੰ ਪੂਰੇ ਧਿਆਨ ਦੇ ਨਾਲ ਸੁਣਿਓ ਤੁਸੀਂ ਚੰਗੀ ਤਰ੍ਹਾਂ, ਤੁਹਾਨੂੰ ਪਤਾ ਲੱਗੇਗਾ ਕਿ ਜੇ ਆਪਾਂ ਕਿਸੇ ਦਾ ਵੀ ਬੁਰਾ ਕਰਦੇ ਆ, ਜੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਲੜ ਲੱਗਿਆ ਹੋਵੇ, ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦ ਸਿੰਘ ਉਸ ਦੀ ਫਿਰ ਕਿਵੇਂ ਰੱਖਿਆ ਕਰਦੇ ਨੇ। ਸੋ ਖਾਲਸਾ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਉਹ ਭੈਣ ਨੇ, ਮਾਤਾ ਜੀ ਨੇ ਦੱਸਿਆ, ਕਹਿੰਦੇ ਕਿ ਮੇਰੇ ਕੋਲ ਇੱਕ ਹੀ ਬੇਟਾ ਸੀ, ਕਹਿੰਦੇ ਅਸੀਂ ਦੋਨੇ ਹਸਬੈਂਡ ਵਾਈਫ ਤੇ ਇੱਕ ਕਹਿੰਦੇ ਮੇਰੀ ਸੱਸ ਸੀ, ਕਹਿੰਦੇ ਬੇਟੇ ਦਾ ਅਸੀਂ ਵਿਆਹ ਕੀਤਾ, ਬਹੁਤ ਵਧੀਆ ਸਾਨੂੰ ਘਰ ਪਰਿਵਾਰ ਮਿਲਿਆ। ਪਰ ਖਾਲਸਾ ਜੀ, ਮਾਤਾ ਜੀ ਦੱਸਦੇ, ਕਹਿੰਦੇ ਕਿ ਜਿਹੜੀ ਮੇਰੀ ਨੂੰਹ ਸੀ, ਉਹ ਕਹਿੰਦੇ ਕਿ ਉਹਨਾਂ ਦਾ ਜਿਹੜਾ ਪਰਿਵਾਰ ਸੀਗਾ ਉਹ ਗੁਰੂ ਦੇ ਨਾਲ ਜੁੜਿਆ ਹੋਇਆ ਸੀ, ਕਹਿੰਦੇ ਸ਼ਹੀਦਾਂ ਸਿੰਘਾਂ ਦੇ ਨਾਲ ਜੁੜਿਆ ਹੋਇਆ ਸੀ। ਕਹਿੰਦੇ ਉਹਨਾਂ ਨੇ ਆਪਣੇ ਘਰ ਦੇ ਵਿੱਚ ਜੋਤ ਜਗਾਉਂਦੇ ਹੁੰਦੇ ਸੀ। ਕਹਿੰਦੇ ਜਿਹੜੀ ਮੇਰੀ ਨੂੰਹ ਸੀ, ਉਹ ਪਹਿਲਾਂ ਆਪਣੇ ਪੇਕਾ ਪਰਿਵਾਰ ਦੇ ਵਿੱਚ ਜੋਤ ਜਗਾਉਂਦੀ ਹੁੰਦੀ ਸੀ ਤੇ ਉਹਨੇ ਇੱਥੇ ਆ ਕੇ ਵੀ ਸਹੁਰਾ ਪਰਿਵਾਰ ਦੇ ਵਿੱਚ, ਜੇ ਉਹਨੇ ਇੱਥੇ ਹੋਣਾ ਤਾਂ ਉਹਨੇ ਇੱਥੇ ਜੋਤ ਜਗਾਉਣੀ ਤੇ ਜੇ ਉਹਨੇ ਆਪਣੇ ਪੇਕਿਆਂ ਤੇ ਗਈ ਹੋਣਾ ਤਾਂ ਉਹਨੇ ਉੱਥੇ ਜਗਾਉਣੀ।
ਕਿਉਂਕਿ ਖਾਲਸਾ ਜੀ, ਉਹ ਮਾਤਾ ਜੀ ਦੱਸਦੇ, ਕਹਿੰਦੇ ਕਿ ਮੇਰੀ ਜਿਹੜੀ ਨੂੰਹ ਸੀ ਉਹਦੀ ਇੰਨੀ ਸ਼ਰਧਾ ਭਾਵਨਾ ਸੀ, ਸਾਡਾ ਕੋਈ ਵੀ ਕੰਮ ਰੁਕਣਾ, ਕੋਈ ਵੀ ਕੰਮ ਸਾਡਾ ਅੜਨਾ, ਉਹਨੇ ਸਾਨੂੰ ਕਹਿਣਾ ਕਿ ਤੁਹਾਡੀ ਅਰਦਾਸ ਬੇਨਤੀ ਆਪਣੇ ਆਪ ਪੂਰੀ ਹੋ ਜਾਣੀ ਹੈ, ਇਹ ਕਾਰਜ ਆਪਣੇ ਆਪ ਸਿੱਧ ਹੋ ਜਾਣਾ ਹੈ। ਉਹਨੇ ਉੱਠਣਾ, ਉਹਨੇ ਜੋਤ ਜਗਾਉਣੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਦੇ ਅੱਗੇ ਤੇ ਅਰਦਾਸ ਬੇਨਤੀ ਕਰਨੀ। ਤੇ ਉਹ ਮਾਤਾ ਜੀ ਦੱਸਦੇ ਆ ਕਿ ਉਹ ਕਾਰਜ ਸਾਡਾ ਵਾਕਈ ਹੋ ਵੀ ਜਾਣਾ। ਕਹਿੰਦੇ ਪਰ ਫਿਰ ਮੇਰੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਈਰਖਾ ਆਉਣੀ ਕਿ ਇਹਨੇ ਕਹਿਣਾ ਕਿ ਹਾਂ ਵੀ ਮੇਰਾ ਜਿਹੜਾ ਬਾਬਾ ਏ ਉਹ ਜ਼ਿਆਦਾ ਤਾਕਤ ਵਾਲਾ ਏ। ਖਾਲਸਾ ਜੀ, ਕਿਤੇ ਨਾ ਕਿਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਵੀ ਇਹ ਦੁਨੀਆ ਦੇ ਉੱਪਰ ਬਹੁਤ ਵਿਚਾਰ ਚੱਲਦੀ ਏ ਕਿ ਜਿੱਥੇ ਅਸੀਂ ਜਾਂਦੇ ਹਾਂ ਉਹ ਜ਼ਿਆਦਾ ਵਧੀਆ ਬਾਬਾ, ਜਿੱਥੇ ਤੁਸੀਂ ਜਾਂਦੇ ਹੋ ਉਹ ਨਹੀਂ ਵਧੀਆ। ਲੋਕਾਂ ਨੇ ਆਪਣੇ ਆਪਣੇ ਮਨ ਦੇ ਵਹਿਮ ਆਪਣੇ ਆਪਣੇ ਬਾਬੇ ਬਣਾਏ ਹੋਏ ਨੇ। ਪਰ ਖਾਲਸਾ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਏਕ ਨੇ। ਇਹ ਆਪਣੇ ਮਨ ਦੇ ਵਹਿਮ ਨੇ, ਸਭਨਾਂ ਦੇ ਵਾਹਿਗੁਰੂ ਸੱਚੇ ਪਾਤਸ਼ਾਹ ਭਲਾ ਕਰਦੇ ਨੇ, ਅਰਦਾਸ ਬੇਨਤੀ ਪੂਰੀ ਕਰਦੇ ਨੇ। ਖਾਲਸਾ ਜੀ, ਉਹ ਮਾਤਾ ਜੀ ਕਹਿੰਦੇ ਕਿ ਮੈਂ ਬਹੁਤ ਜ਼ਿਆਦਾ ਨਾਸਤਿਕ ਸੀ, ਗੁਰੂ ਦੇ ਵਿੱਚ ਭਰੋਸਾ ਨਹੀਂ ਸੀ। ਕਹਿੰਦੇ ਸਿੱਖ ਹੋਣ ਦੇ ਬਾਵਜੂਦ ਵੀ, ਗੁਰੂ ਦੇ ਸਿੱਖ ਹੋਣ ਦੇ ਬਾਵਜੂਦ ਵੀ ਮਾਤਾ ਜੀ ਕਹਿੰਦੇ ਕਿ ਮੇਰਾ ਭਰੋਸਾ ਹੀ ਨਹੀਂ ਸੀ। ਕਹਿੰਦੇ ਕਦੇ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਮੇਰੇ ਨਾਲ ਕਦੇ ਵੀ ਨਹੀਂ ਸੀ ਹੋਇਆ ਕਿ ਮੇਰੀ ਜ਼ਿੰਦਗੀ 'ਚ ਕੋਈ ਦੁੱਖ ਤਕਲੀਫ ਆਇਆ ਹੋਵੇ। ਕਹਿੰਦੇ ਕਿ ਘਰ ਦੇ ਵਿੱਚ ਸਾਰਾ ਕੁਝ ਵਧੀਆ ਸੀ, ਮਾਹੌਲ ਸਭ ਸਾਰਾ ਕੁਝ ਵਧੀਆ ਸੀ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ, ਗੱਡੀ ਸੀ, ਕੋਠੀ ਪਈ ਸੀ, ਜ਼ਮੀਨ ਜਾਇਦਾਦ ਵੀ ਸੀ। ਪਰ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਜਦੋਂ ਮੇਰੀ ਨੂੰਹ ਨੇ ਇਸ ਤਰ੍ਹਾਂ ਕਰਨਾ, ਸਾਡਾ ਕੋਈ ਵੀ ਕਹਿੰਦੇ ਕੰਮ ਅੜ ਜਾਣਾ, ਕੋਈ ਕੰਮ ਸਿੱਧ ਨਾ ਆਉਣਾ, ਤੇ ਉਹਨੇ ਭੱਜੀ ਜਾਣਾ, ਉਹਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਦੇ ਅੱਗੇ ਅਰਦਾਸ ਬੇਨਤੀ ਕਰਨੀ, ਇਸ਼ਨਾਨ ਕਰਕੇ ਜੋਤ ਜਗਾਉਣੀ, ਤੇ ਕਹਿੰਦੇ ਅਗਲਾ ਦਿਨ ਛੱਡ ਕੇ ਕਈ ਵਾਰ ਤਾਂ ਅਗਲੇ ਦਿਨ, ਤੇ ਨਹੀਂ ਤੇ ਕਹਿੰਦੇ ਤੀਸਰੇ ਦਿਨ ਨੂੰ ਸਾਡਾ ਉਹ ਕਾਰਜ ਹੋ ਜਾਣਾ। ਕਹਿੰਦੇ ਕਿਤੇ ਨਾ ਕਿਤੇ ਉਹਦੇ ਮਨ 'ਚ ਤਾਂ ਕਹਿੰਦੇ ਕੁਛ ਹੈ ਨਹੀਂ ਸੀ, ਪਰ ਮੇਰੇ ਮਨ 'ਚ ਸੀਗੀ ਵੀ ਇਹ ਮੇਰੇ ਤੋਂ ਉੱਪਰ ਹੋਈ ਜਾਂਦੀ ਏ। ਕਹਿੰਦੇ ਕਿ ਮੈਂ ਜਾ ਕੇ ਕਦੇ ਕਿਸੇ ਸਿਆਣੇ ਕੋਲ ਜਾਣਾ, ਕਦੇ ਕਿਸੇ ਬਾਬੇ ਦੇ ਕੋਲ ਜਾਣਾ, ਕਦੇ ਕਿਸੇ ਪੰਡਤ ਦੇ ਕੋਲ ਜਾਣਾ, ਸਿਰਫ ਇਸ ਲਈ ਕਿ ਇਹਦਾ ਜਿਹੜਾ ਬਾਬਾ ਏ ਉਹ ਵੀ ਇਸ ਤਰ੍ਹਾਂ ਬਹੁਤਾ ਸ਼ਕਤੀਸ਼ਾਲੀ ਨਾ ਹੋਵੇ ਕਿ ਮੇਰੀ ਜੋ ਮੈਂ ਚਾਹਾਂ ਉਹ ਹੋਵੇ, ਜੋ ਮੇਰੀ ਨੂੰਹ ਕਹਿੰਦੀ ਏ ਵੀ ਉਹ ਨਹੀਂ ਹੋਣਾ ਚਾਹੀਦਾ। ਉਹ ਮਾਤਾ ਜੀ ਕਹਿੰਦੇ ਕਿ ਮੈਂ ਇੰਨੀ ਹੱਦ ਤੱਕ ਗਿਰੀ ਕਿ ਮੈਂ ਆਪਣੇ ਘਰ ਨੂੰ ਛੱਡ ਕੇ ਆਂਢ ਗੁਆਂਢ ਜਿਵੇਂ ਜੋ ਵੀ ਲੋਕ ਹੁੰਦੇ ਨੇ, ਕਹਿੰਦੇ ਜਿੰਨਾ ਕਿਸੇ ਦੇ ਘਰ 'ਚ ਕੋਈ ਕੱਪੜਾ ਲੈ ਆਉਣਾ, ਕਿਸੇ ਦੇ ਘਰ 'ਚ ਵਿੱਚ ਕੋਈ ਚੀਜ਼ ਦੇ ਆਉਣੀ ਖਾਣ ਵਾਸਤੇ, ਕਿਸੇ ਦੇ ਘਰ ਦੇ ਵਿੱਚ ਕਹਿੰਦੇ ਕਿ ਕੋਈ ਚੀਜ਼ ਖਾਣ ਵਾਸਤੇ ਲੈ ਆਉਣੀ, ਬਸ ਕਹਿੰਦੇ ਜਿਸ ਤਰ੍ਹਾਂ ਹੀ ਮੇਰਾ ਹਿਸਾਬ ਕਿਤਾਬ ਲੱਗਣਾ ਮੈਂ ਲਿਆ ਕੇ ਕਹਿੰਦੇ ਇਸ ਤਰ੍ਹਾਂ ਕਰਨਾ, ਪਰ ਕਹਿੰਦੇ ਕਿਸੇ ਨੂੰ ਕੁਛ ਵੀ ਨਾ ਹੋਣਾ।
ਮੇਰੇ ਆਪਣੇ ਘਰ ਦੇ ਵਿੱਚ ਉਹ ਮਾਤਾ ਜੀ ਦੱਸਦੇ ਵੀ ਕੋਈ ਨਾ ਕੋਈ ਪ੍ਰੋਬਲਮ ਹੋਣੀ ਸ਼ੁਰੂ ਹੋ ਗਈ। ਕਹਿੰਦੇ ਜਦੋਂ ਕਿਸੇ ਤੇ ਕੁਛ ਨਾ ਹੋਣਾ, ਕਹਿੰਦੇ ਕਿ ਸਾਡੇ ਨਾਲ ਲੱਗਦੇ ਦੋ ਘਰ ਸੀ, ਉਹ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਮੰਨਦੇ ਸੀ, ਜੋਤ ਜਗਾਉਂਦੇ ਸੀ। ਉਹਨਾਂ ਤੇ ਵੀ ਕਹਿੰਦੇ ਮੈਂ ਬਹੁਤ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਕੋਈ ਫਰਕ ਨਾ ਪਿਆ। ਖਾਲਸਾ ਜੀ, ਉਹ ਮਾਤਾ ਜੀ ਦੱਸਦੇ ਕਿ ਸਾਡੇ ਘਰ 'ਚ ਪ੍ਰੋਬਲਮ ਵੀ ਮੇਰੀ ਹਸਬੈਂਡ ਵਾਈਫ ਦੀ ਬਣਨੀ ਨਾ, ਕਹਿੰਦੇ ਮੇਰੀ ਸੱਸ ਨਾਲ ਲੜਾਈ ਰਹਿਣੀ। ਕਹਿੰਦੇ ਕਿ ਜਿਸ ਦੇ ਪਿੱਛੇ ਮੈਂ ਆਪਦੀ ਨੂੰਹ ਨੂੰ ਕਹਿਣ ਲੱਗ ਗਈ ਕਿ ਇਹ ਸਭ ਤੇਰੇ ਕਰਕੇ ਹੁੰਦਾ ਹੈ, ਵੀ ਹੁਣ ਤੇਰਾ ਬਾਬਾ ਕਿੱਥੇ ਗਿਆ ਚਲਾ, ਹੁਣ ਤੇਰਾ ਗੁਰੂ ਕਿੱਥੇ ਗਿਆ ਚਲਾ ਕਿ ਆਪਣੇ ਘਰ ਦੇ ਵਿੱਚ ਲੜਾਈ ਕਲੇਸ਼ ਇੰਨਾ ਰਹਿੰਦਾ ਹੈ, ਹੁਣ ਵੀ ਤਾਂ ਤੂੰ ਅਰਦਾਸ ਬੇਨਤੀ ਕਰਦੀ ਏ, ਵੀ ਹੁਣ ਕਿਉਂ ਨਹੀਂ ਆਪਣੇ ਘਰੇ ਸਭ ਕੁਝ ਠੀਕ ਹੋ ਜਾਂਦਾ, ਹੁਣ ਆਪਣੇ ਘਰ ਦੇ ਵਿੱਚ ਸ਼ਾਂਤੀ ਕਿਉਂ ਨਹੀਂ ਰਹਿੰਦੀ, ਹਰ ਵੇਲੇ ਕਲ੍ਹਾ ਕਿਉਂ ਰਹਿੰਦੀ ਏ। ਖਾਲਸਾ ਜੀ, ਜਿਹੜਾ ਵੀ ਕੋਈ ਗਲਤ ਕੰਮ ਕਰਦਾ ਹੈ, ਜੋ ਵੀ ਕਰਦਾ ਹੈ, ਉਸ ਦਾ ਨਤੀਜਾ ਉਸ ਨੂੰ ਹੀ ਭੁਗਤਣਾ ਪੈਂਦਾ, ਬੇਸ਼ੱਕ ਉਹ ਆਪਣੇ ਪਰਿਵਾਰ ਦਾ ਹੀ ਮੈਂਬਰ ਕਿਉਂ ਨਾ ਹੋਵੇ। ਤਾਂ ਖਾਲਸਾ ਜੀ, ਉਹ ਮਾਤਾ ਜੀ ਦੱਸਦੇ, ਕਹਿੰਦੇ ਕਿ ਮੈਂ ਇੰਨਾ ਜ਼ਿਆਦਾ ਬੁਰਾ ਵਿਹਾਰ ਕਰਨਾ, ਇੰਨਾ ਜ਼ਿਆਦਾ ਕਹਿੰਦੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਬਾਰੇ ਬੋਲਣਾ, ਕਹਿੰਦੇ ਕਿ ਮੇਰੀ ਜਿਵੇਂ ਬੁੱਧੀ ਭ੍ਰਿਸ਼ਟ ਹੋਈ ਹੁੰਦੀ ਹੈ। ਖਾਲਸਾ ਜੀ, ਇੱਕ ਦਿਨ ਮਾਤਾ ਜੀ ਦੱਸਦੇ ਕਿ ਮੈਂ ਵੀ ਸਿਆਣੇ ਦੇ ਕੋਲ ਜਾ ਕੇ ਆਈ, ਕਹਿੰਦੇ ਉਹਨੇ ਮੈਨੂੰ ਜਿਸ ਤਰ੍ਹਾਂ ਕਿਹਾ ਮੈਂ ਉਹ ਸਭ ਕੀਤਾ, ਪਰ ਕਹਿੰਦੇ ਕਿ ਸਹੀ ਹੋਣ ਦੇ ਬਜਾਏ, ਠੀਕ ਹੋਣ ਦੀ ਬਜਾਏ ਕਹਿੰਦੇ ਹਾਲਾਤ ਉਸ ਤੋਂ ਵੀ ਜ਼ਿਆਦਾ ਵਿਗੜ ਗਏ। ਖਾਲਸਾ ਜੀ, ਉਹ ਦਿਨ ਵੀ ਮਾਤਾ ਜੀ ਦੱਸਦੇ ਕਿ ਐਤਵਾਰ ਦਾ ਸੀ। ਕਹਿੰਦੇ ਜਦੋਂ ਨੂੰ ਮੈਂ ਆਈ ਘਰ, ਕਹਿੰਦੇ ਘਰ ਆਉਂਦਿਆਂ ਹੀ ਕਲੇਸ਼ ਇੰਨਾ ਸ਼ੁਰੂ ਹੋ ਗਿਆ ਤੇ ਕਹਿੰਦੇ ਜਿਹੜੀ ਮੇਰੀ ਨੂੰਹ ਸੀ ਉਹਨੇ ਐਤਵਾਰ ਨੂੰ ਕਹਿੰਦੇ ਚੁਪਹਿਰਾ ਸਾਹਿਬ ਕੱਟਣ ਲੱਗੀ ਤੇ ਜੋਤ ਜਗਾਉਣ ਲੱਗੀ ਸੀ ਇਸ਼ਨਾਨ ਕਰਕੇ। ਕਿਉਂਕਿ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਸਵੇਰੇ ਉੱਠ ਕੇ ਮੇਰੀ ਨੂੰਹ ਨੇ ਪਹਿਲਾਂ ਕੰਮ ਕਰਨਾ ਸਾਰਾ, ਕਹਿੰਦੇ ਕਿ ਫਿਰ ਉਹਨੇ ਕੰਮ ਕਾਰ ਕਰਨ ਤੋਂ ਬਾਅਦ ਦੇ ਵਿੱਚ ਕੇਸੀ ਇਸ਼ਨਾਨ ਕਰਕੇ ਜੋਤ ਜਗਾ ਕੇ ਤੇ ਉਹਨੇ ਚੁਪਹਿਰਾ ਸਾਹਿਬ ਕੱਟਦੀ ਹੁੰਦੀ ਸੀ। ਕਹਿੰਦੇ ਉਹਨੇ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਵੀ ਕਰਨਾ, ਰਹਿਰਾਸ ਸਾਹਿਬ ਵੀ ਕਰਨਾ। ਕਹਿੰਦੇ ਪਰ ਮੈਂ ਉਹਨੂੰ ਬਹੁਤ ਜ਼ਿਆਦਾ ਤੋੜਨਾ ਵੀ ਚਾਹਿਆ ਵੀ ਇਹ ਪਾਠ ਨਾ ਕਰੇ, ਇਹ ਗੁਰਦੁਆਰਾ ਸਾਹਿਬ ਨਾ ਜਾਵੇ। ਕਈ ਵਾਰ ਤਾਂ ਕਹਿੰਦੇ ਕਿ ਮੈਂ ਦੋਨਾਂ ਉਹਨਾਂ ਦੇ ਵਿੱਚ ਆਪਣੇ ਨੂੰਹ ਪੁੱਤ ਦੇ ਵਿੱਚ ਬਹੁਤ ਲੜਾਈ ਕਲੇਸ਼ ਵੀ ਕਰਾਉਣਾ ਚਾਹਿਆ, ਕਹਿੰਦੇ ਪਰ ਮੇਰੀ ਪਹੁੰਚ ਨਹੀਂ ਚੱਲੀ, ਉਹਨਾਂ ਦੀ ਸਗੋਂ ਵੱਧ ਬਣਦੀ ਗਈ। ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੈਂ ਆਈ ਤੇ ਮੇਰੀ ਨੂੰਹ ਐਤਵਾਰ ਦਾ ਦਿਨ ਸੀ ਤੇ ਕਹਿੰਦੇ ਉਹ ਚੁਪਹਿਰਾ ਸਾਹਿਬ ਕੱਟਣ ਲੱਗੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਕਹਿੰਦੇ ਉਹਨੇ ਫੋਟੋ ਦੇ ਅੱਗੇ ਜੋਤ ਜਗਾਈ ਤੇ ਆਪ ਚੁਪਹਿਰਾ ਸਾਹਿਬ ਕੱਟਣ ਬਹਿ ਗਈ। ਕਹਿੰਦੇ ਮੈਨੂੰ ਬਹੁਤ ਗੁੱਸਾ ਆਇਆ ਕਿਉਂਕਿ ਉਹਨੂੰ ਕੋਈ ਫਰਕ ਹੀ ਨਹੀਂ ਸੀ ਪੈਂਦਾ ਵੀ ਘਰ ਦੇ ਵਿੱਚ ਲੜਾਈ ਕਲੇਸ਼ ਰਹਿੰਦਾ ਹੈ। ਕਿਉਂਕਿ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਉਸ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਬਹੁਤ ਭਰੋਸਾ ਸੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਵੇਗੀ, ਸਾਡੇ ਘਰ ਦੇ ਵਿੱਚ ਬਰਕਤ ਆਵੇਗੀ, ਉਹਨੂੰ ਭਰੋਸਾ ਸੀ। ਕਹਿੰਦੇ ਇਸ ਕਰਕੇ ਉਹ ਕੁਛ ਬੋਲਦੀ ਨਹੀਂ ਸੀ ਤੇ ਮੈਨੂੰ ਸੀ ਵੀ ਇਹ ਜਾਣਬੁੱਝ ਕੇ ਸਾਡਾ ਤਮਾਸ਼ਾ ਦੇਖਦੀ ਏ।
ਇਸੇ ਤਰ੍ਹਾਂ ਖਾਲਸਾ ਜੀ, ਉਹ ਮਾਤਾ ਜੀ ਕਹਿੰਦੇ ਕਿ ਉਹ ਚੁਪਹਿਰਾ ਸਾਹਿਬ ਕੱਟਣ ਬੈਠ ਗਈ। ਕਹਿੰਦੇ ਕਿ ਮੈਂ ਉੱਠੀ ਤੇ ਮੈਂ ਜੋਤ ਨੂੰ ਫੂਕ ਮਾਰ ਕੇ ਤੇ ਜੋਤ ਬੁਝਾਤੀ। ਕਹਿੰਦੇ ਕਿ ਉਸਨੇ ਮੇਰੇ ਵੱਲ ਦੇਖਿਆ ਤੇ ਕਹਿੰਦੇ ਚੁੱਪ ਕਰਕੇ ਚੁਪਹਿਰਾ ਸਾਹਿਬ ਕੱਟੀ ਗਈ। ਕਹਿੰਦੇ ਚੁਪਹਿਰਾ ਸਾਹਿਬ ਉਸਨੇ ਕੱਟਿਆ, ਕਹਿੰਦੇ ਕਿ ਅੱਧਾ ਪਾਠ ਉਹ ਕਰਕੇ ਉਸ ਤੋਂ ਬਾਅਦ ਜਦੋਂ ਉੱਠੀ, ਉਹਨੇ ਦੁਬਾਰਾ ਫਿਰ ਜੋਤ ਜਗਾ ਦਿੱਤੀ। ਕਹਿੰਦੇ ਫਿਰ ਮੈਂ ਬੁਝਾਈ ਤੇ ਉਹਨੇ ਵਿੱਚ ਦੀ ਉੱਠ ਕੇ ਫਿਰ ਜਗਾ ਦਿੱਤੀ। ਕਹਿੰਦੇ ਮੈਨੂੰ ਇੰਨਾ ਗੁੱਸਾ ਆਇਆ, ਮੈਂ ਚੁੱਕ ਕੇ ਸਾਰਾ ਜੋ ਘਿਓ ਸੀ ਬਾਹਰ ਡੋਲ ਆਈ। ਕਹਿੰਦੇ ਬੱਤੀ ਵੀ ਬਾਹਰ ਕੱਢ ਕੇ ਸੁੱਟ ਆਈ, ਜੋ ਜੋਤ ਸੀ ਖਾਲੀ, ਕਹਿੰਦੇ ਉਹ ਮੈਂ ਚਲਾ ਕੇ ਮਾਰੀ। ਤਾਂ ਇਸ ਤਰ੍ਹਾਂ ਖਾਲਸਾ ਜੀ, ਉਹ ਜੋ ਨੂੰਹ ਸੀ, ਮਾਤਾ ਜੀ ਕਹਿੰਦੇ ਵੀ ਉਹ ਇੰਨਾ ਰੋਈ, ਕਹਿੰਦੇ ਇੰਨਾ ਉਹਨੇ ਮੈਨੂੰ ਬੋਲਿਆ ਵੀ ਤੁਸੀਂ ਨਹੀਂ ਮੰਨਣਾ ਨਾ ਮੰਨੋ, ਪਰ ਤੁਸੀਂ ਇਹ ਕੀ ਕੀਤਾ? ਕਿਉਂਕਿ ਖਾਲਸਾ ਜੀ, ਉਸ ਭੈਣ ਦਾ ਇੰਨਾ ਵਿਸ਼ਵਾਸ ਸੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ, ਉਹ ਇੰਨਾ ਰੋਏ, ਇੰਨਾ ਖਪੇ, ਉਹਨਾਂ ਨੇ ਕਿਹਾ ਕਿ ਮੇਰੇ ਸਿਰ ਕੋਈ ਭੁੱਲਣਾ ਨਾ ਹੋ ਜੇ ਵੀ ਤੁਸੀਂ ਇਹ ਕਿਉਂ ਕੀਤਾ? ਕਿਉਂਕਿ ਮਾਤਾ ਜੀ ਕਹਿੰਦੇ ਕਿ ਇੱਕ ਸਾਲ ਡੇਢ ਹੋ ਗਿਆ ਸੀ, ਉਹਨਾਂ ਦੇ ਕੋਲ ਬੱਚਾ ਨਹੀਂ ਸੀ, ਤੇ ਉਹਨੂੰ ਇਸ ਤਰ੍ਹਾਂ ਸੀ ਕਿ ਇਹ ਜੋ ਵੀ ਭਾਰਾ ਵੀ ਮੇਰੀ ਸੱਸ ਨੇ ਕੀਤਾ, ਇਹ ਮੇਰੇ ਤੇ ਹੀ ਆ ਜਾਣਾ। ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਜੋ ਕਰਦਾ ਉਹੀ ਭਰਦਾ ਹੈ, ਬੇਸ਼ੱਕ ਉਹ ਚੰਗਾ ਕਰਦਾ ਹੈ, ਬੇਸ਼ੱਕ ਉਹ ਮਾੜਾ ਕਰਦਾ ਹੈ। ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੈਨੂੰ ਕੁਛ ਵੀ ਨਾ ਹੋਇਆ। ਜਦੋਂ ਉਹ ਰੋਈ ਇੰਨਾ ਮੇਰੇ ਅੱਗੇ ਉਹਨੇ ਕਿਹਾ, ਕਹਿੰਦੀ ਮੈਂ ਕਿਹਾ ਕੁਛ ਨਹੀਂ ਹੋਣਾ, ਵੀ ਬਹੁਤੇ ਜ਼ਿਆਦਾ ਪਖੰਡ ਨਾ ਕਰ, ਵੀ ਉੱਠ ਕੇ ਬੈਠ ਤੇ ਆਪਦਾ ਕੰਮ ਕਰ। ਖਾਲਸਾ ਜੀ, ਉਹ ਮਾਤਾ ਜੀ ਦੱਸਦੇ ਕਿ ਉਹਨੇ ਕੰਮ ਵੀ ਕਰ ਲਿਆ ਸਾਰਾ ਕੁਛ, ਰੋਟੀ ਪਾਣੀ ਉਹਨੇ ਪਕਾ ਲਿਆ, ਸਭ ਨੂੰ ਦੇਤਾ, ਪਰ ਉਹਨੇ ਆਪ ਨਾ ਖਾਧਾ। ਕਹਿੰਦੇ ਮੈਂ ਦੇਖੀ ਜਾਂਦੀ ਸੀ। ਪਰ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੈਂ ਉਹਨੂੰ ਬਹੁਤ ਕਿਹਾ ਵੀ ਕੁਛ ਨਹੀਂ ਹੈਗਾ ਇਹਨਾਂ ਚੀਜ਼ਾਂ 'ਚ, ਵੀ ਕੁਛ ਨਹੀਂ ਹੁੰਦਾ, ਵੀ ਤੂੰ ਵਹਿਮ ਨਾ ਕਰ, ਇਹ ਮੈਂ ਹੀ ਸੁੱਟੀ ਏ, ਮੈਂ ਹੀ ਬੁਝਾਈ ਏ, ਜੇ ਮੈਨੂੰ ਨਹੀਂ ਕੁਛ ਹੋਇਆ ਤੇ ਤੈਨੂੰ ਕੀ ਹੋਣਾ, ਵੀ ਤੂੰ ਤਾਂ ਬਹੁਤ ਟਾਈਮ ਦੀ ਅਰਦਾਸ ਬੇਨਤੀ ਕਰਦੀ ਏ, ਬਾਬੇ ਨੂੰ ਮੰਨਦੀ ਏ, ਪਾਠ ਕਰਦੀ ਏ, ਵੀ ਤੇਰਾ ਤਾਂ ਵਾਲ ਨਹੀਂ ਵਿੰਗਾ ਹੋਣਾ ਚਾਹੀਦਾ। ਇਸ ਤਰ੍ਹਾਂ ਖਾਲਸਾ ਜੀ, ਮਾਤਾ ਜੀ ਦੇ ਮਨ ਦੇ ਵਿੱਚ ਇੰਨਾ ਹੰਕਾਰ, ਇੰਨਾ ਮਾਣ, ਕਹਿੰਦੇ ਕਿ ਰਾਤ ਨੂੰ ਰੋਟੀ ਪਾਣੀ ਖਾ ਕੇ ਕਹਿੰਦੇ ਕਿ ਅਸੀਂ ਸੌ ਜਾਂਦੇ ਹਾਂ, ਕਹਿੰਦੇ ਪਰ ਮੇਰੀ ਨੂੰਹ ਨੇ ਪ੍ਰਸ਼ਾਦਾ ਨਾ ਛਕਿਆ। ਉਸ ਦਾ ਇੰਨਾ ਮਨ ਵੈਰਾਗ ਦੇ ਵਿੱਚ ਸਾਰੀ ਰਾਤ ਵੀ ਉਹ ਰੋਈ ਗਈ। ਕਹਿੰਦੇ ਉਸ ਟਾਈਮ ਤਾਂ ਅਸੀਂ ਪੈ ਗਏ, ਕਹਿੰਦੇ ਪਰ ਜਦੋਂ ਸਵੇਰੇ ਉੱਠੇ ਤੇ ਕਹਿੰਦੇ ਮੇਰੇ ਤੋਂ ਉੱਠਿਆ ਹੀ ਨਾ ਗਿਆ, ਨਾ ਮੇਰੇ ਤੋਂ ਬੋਲਿਆ ਜਾਵੇ। ਕਹਿੰਦੇ ਕਿ ਮੈਨੂੰ ਅਧਰੰਗ ਦਾ ਜਿਵੇਂ ਅਟੈਕ ਹੋ ਜਾਂਦਾ ਹੈ, ਕਹਿੰਦੇ ਮੇਰੇ ਪਾਸੇ ਦੋਨੇ ਰੁਕ ਜਾਂਦੇ ਨੇ, ਮੇਰੀ ਜ਼ਬਾਨ ਨੂੰ ਕਹਿੰਦੇ ਵਲ ਪੈ ਜਾਂਦਾ ਹੈ। ਕਹਿੰਦੇ ਜਦੋਂ ਮੇਰੀ ਨੂੰਹ ਕੰਮ ਕਰ ਕਰਕੇ ਦੇਖਦੀ ਏ ਕਿ ਅੱਜ ਮੇਰੀ ਸੱਸ ਉੱਠੀ ਨਹੀਂ, ਵੀ ਕੀ ਗੱਲ, ਉਹ ਤਾਂ ਪਹਿਲਾਂ ਹੀ ਉੱਠ ਜਾਂਦੇ ਆ। ਜਦੋਂ ਉਹ ਦੇਖਣ ਆਉਂਦੇ ਆ ਤਾਂ ਖਾਲਸਾ ਜੀ ਵੀ ਉਹ ਮਾਤਾ ਜੀ ਦੱਸਦੇ ਆ ਕਿ ਮੈਨੂੰ ਇੰਨੀ ਤਕਲੀਫ ਆਉਂਦੀ ਹੈ ਜਦੋਂ ਮੈਨੂੰ ਅਟੈਕ ਹੁੰਦਾ ਹੈ, ਮੇਰਾ ਬਾਥਰੂਮ ਦੇ ਵਿੱਚ ਹੀ ਕਹਿੰਦੇ ਨਿਕਲ ਜਾਂਦਾ, ਮੇਰੀ ਜ਼ਬਾਨ ਨੂੰ ਵਲ ਪੈ ਜਾਂਦਾ, ਬੋਲਿਆ ਨਹੀਂ ਜਾਂਦਾ, ਪਾਸਾ ਰੁਕ ਜਾਂਦਾ ਹੈ। ਕਹਿੰਦੇ ਜਦੋਂ ਉਹ ਦੇਖਦੀ ਏ ਤੇ ਉਹ ਰੌਲਾ ਪਾਉਂਦੀ ਏ, ਕਹਿੰਦੇ ਉਹ ਸਾਰਿਆਂ ਨੂੰ ਬੁਲਾਉਂਦੀ ਏ ਤੇ ਹਸਪੀਟਲ ਲੈ ਜਾਂਦੇ ਨੇ। ਖਾਲਸਾ ਜੀ, ਜਦੋਂ ਹਸਪੀਟਲ ਲੈ ਕੇ ਜਾਂਦੇ ਨੇ ਮਾਤਾ ਨੂੰ ਤਾਂ ਡਾਕਟਰ ਕਹਿੰਦੇ ਨੇ ਕਿ ਕਾਫੀ ਸਮਾਂ ਹੋ ਗਿਆ ਇਸ ਅਟੈਕ ਨੂੰ, ਵੀ ਤੁਸੀਂ ਅੱਗੇ ਰੈਫਰ ਕਰ ਦਿੰਦੇ ਆ ਤੁਹਾਨੂੰ, ਉੱਥੇ ਚਲੇ ਜਾਓ।
ਵੀ ਸਾਡੇ ਕੋਲ ਇਸ ਚੀਜ਼ ਦਾ ਹੱਲ ਨਹੀਂ ਹੈਗਾ, ਵੀ ਸਮਾਂ ਜ਼ਿਆਦਾ ਹੋ ਗਿਆ। ਅਗਲੇ ਡਾਕਟਰ ਕੋਲ ਲੈ ਕੇ ਜਾਂਦੇ ਨੇ ਖਾਲਸਾ ਜੀ ਉਹ ਮਾਤਾ ਨੂੰ, ਤੇ ਉਹ ਵੀ ਡਾਕਟਰ ਕਹਿ ਦਿੰਦੇ ਨੇ, ICU 'ਚ ਰੱਖਦੇ ਨੇ ਤੇ ਉੱਥੇ ਵੀ ਉਹਨਾਂ ਦਾ ਇਲਾਜ ਹੁੰਦਾ ਹੈ, ਤੇ ਪਰ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਹੀ ਬੋਲਿਆ ਜਾਂਦਾ ਹੈ। ਜਿਹੜੀ ਸਿਹਤ ਹੈ ਉਹ ਦਿਨੋਂ ਦਿਨ ਖਰਾਬ ਹੁੰਦੀ ਜਾਂਦੀ ਹੈ। 6-7 ਦਿਨ ਉਹ ਮਾਤਾ ਜੀ ਕਹਿੰਦੇ ਮੈਨੂੰ ਰੱਖਦੇ ਨੇ, ਫਿਰ ਘਰ ਦੇ ਵਿੱਚ ਛੁੱਟੀ ਦੇ ਦਿੰਦੇ ਨੇ। ਘਰ ਦੇ ਵਿੱਚ ਕਹਿੰਦੇ ਉਹੀ ਨੂੰਹ ਮੇਰੀ ਸਾਂਭ ਸੰਭਾਲ ਕਰਦੀ ਏ। ਕਈ ਕਹਿੰਦੇ ਐਕਸਰਸਾਈਜ਼ ਵਾਲੇ ਵੀ ਆਉਂਦੇ ਆ, ਉਹ ਵੀ ਕਰਾਉਂਦੇ ਆ ਕਿ ਤਾਂ ਕਿ ਜੋ ਪਾਸਾ ਚੱਲੇ, ਜ਼ਬਾਨ ਥੋੜ੍ਹੀ ਚੱਲੇ। ਕਹਿੰਦੇ ਪਰ ਮੈਨੂੰ ਕੋਈ ਫਰਕ ਨਾ ਪਵੇ। ਕਹਿੰਦੇ ਵੱਡੇ ਵੱਡੇ ਡਾਕਟਰਾਂ ਦੇ ਤੱਕ ਵੀ ਜਾ ਆਏ, ਪਰ ਫਿਰ ਵੀ ਫਰਕ ਨਾ ਪਵੇ। ਤਾਂ ਉਹ ਮਾਤਾ ਜੀ ਦੱਸਦੇ ਜਿਹੜੀ ਮੇਰੀ ਨੂੰਹ ਸੀ, ਕਹਿੰਦੇ ਕਿ ਉਹਦੇ ਮਨ ਦੇ ਵਿੱਚ ਤਾਂ ਪਾਪ ਹੈ ਨਹੀਂ ਸੀ, ਮੈਂ ਹੀ ਇਸ ਤਰ੍ਹਾਂ ਦੀ ਸੀ। ਕਹਿੰਦੇ ਉਸਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ। ਕਹਿੰਦੇ ਮੈਨੂੰ ਉਸਨੇ ਕਿਹਾ ਨਾ ਕਿ ਮੰਮੀ ਤੁਸੀਂ ਇਸ ਤਰ੍ਹਾਂ ਕੀਤਾ ਤਾਂ ਤੁਹਾਡੇ ਨਾਲ ਹੋਇਆ। ਉਸਨੇ ਡਰਦੀ ਨੇ ਕਹਿੰਦੇ ਕੁਛ ਨਾ ਬੋਲਣਾ। ਫਿਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਦੇ ਅੱਗੇ ਜੋਤ ਜਗਾਉਣੀ, ਉਹਨੇ ਅਰਦਾਸ ਬੇਨਤੀ ਕਰਨੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਇਹੀ ਅਰਦਾਸ ਬੇਨਤੀ ਕਰਨੀ ਕਿ ਬਾਪੂ ਜੀ ਮੇਰੀ ਮਾਤਾ ਨੂੰ ਠੀਕ ਕਰ ਦਿਓ, ਭਾਵੇਂ ਚੰਗੀ ਭਾਵੇਂ ਮਾੜੀ ਹੈ ਤਾਂ ਮੇਰੀ ਮਾਂ ਹੀ ਏ, ਕਿ ਇਸ ਦੇ ਬਿਨਾਂ ਮੇਰਾ ਕੁਛ ਵੀ ਨਹੀਂ ਹੈਗਾ ਗਾ। ਜੇ ਤੁਸੀਂ ਠੀਕ ਕਰ ਦੋਗੇ ਤਾਂ ਇਹਦਾ ਵਿਸ਼ਵਾਸ ਵੀ ਬਣ ਜਾਏਗਾ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਬਿਮਾਰ ਹੋ ਗਈ, ਮੈਂ ਫਿਰ ਵੀ ਉਸ ਨੂੰ ਕਹਿਣਾ ਕਿ ਤੂੰ ਆਪਣੇ ਬਾਬੇ ਨੂੰ ਅਰਦਾਸ ਕਰਕੇ ਮੈਨੂੰ ਠੀਕ ਕਰੇ। ਕਹਿੰਦੇ ਕਿ ਜਿਸ ਤਰ੍ਹਾਂ ਮੇਰੇ ਤੋਂ ਬੋਲਿਆ ਜਾਂਦਾ ਸੀ ਮੈਂ ਬੋਲ ਕੇ ਕਹਿਣਾ, ਕਹਿੰਦੇ ਕਹਿਣਾ ਇੱਕ ਹੰਕਾਰ ਦੇ ਨਾਲ। ਕਹਿੰਦੇ ਕਿ ਉਸ ਭੈਣ ਦੇ ਮਨ ਦੇ ਵਿੱਚ ਵੀ ਇਹੀ ਆਈ, ਉਸ ਨੂੰਹ ਦੇ ਮਨ ਦੇ ਵਿੱਚ ਵੀ ਆਈ ਕਿ ਜੇ ਇਹ ਮੇਰੀ ਅਰਦਾਸ ਨਾ ਪੂਰੀ ਹੋਈ ਤਾਂ ਖਾਲਸਾ ਜੀ ਉਸਨੇ ਸੋਚਿਆ ਕਿ ਮੈਨੂੰ ਹੋਰ ਤਾਨੇ ਮਿਹਣੇ ਮਾਰੇਗੀ। ਉਸਨੇ ਪਹਿਲਾਂ ਤਾਂ ਐਤਵਾਰ ਹੀ ਚੁਪਹਿਰਾ ਸਾਹਿਬ ਕੱਟਦੀ ਸੀ ਖਾਲਸਾ ਜੀ। ਮਾਤਾ ਜੀ ਕਹਿੰਦੇ ਫਿਰ ਉਹਨੇ ਹਰ ਰੋਜ਼ ਰਿਸ਼ਤੇਦਾਰਾਂ ਨੇ ਵੀ ਆਉਣਾ, ਕਹਿੰਦੇ ਉਹਨੇ ਕੰਮਕਾਰ ਵੀ ਕਰਨੇ, ਸਭ ਕੁਛ ਕਰਕੇ ਵੀ ਕਹਿੰਦੇ ਉਹਨੇ ਮੇਰਾ ਧਿਆਨ ਰੱਖਣਾ ਤੇ ਹਰ ਰੋਜ਼ ਜੋਤ ਵੀ ਜਗਾਉਣੀ ਅੰਮ੍ਰਿਤ ਵੇਲੇ ਤੇ ਰਹਿਰਾਸ ਵੇਲੇ, ਤੇ ਪਾਠ ਵੀ ਕਰਨਾ, ਸਵੇਰੇ ਪੰਜ ਬਾਣੀਆਂ ਦਾ ਪਾਠ ਕਰਨਾ, ਸ਼ਾਮ ਨੂੰ ਰਹਿਰਾਸ ਸਾਹਿਬ ਕਰਨੀ। ਤੇ ਕਹਿੰਦੇ ਜੋਤ ਦੇ ਵਿੱਚੋਂ ਹੀ ਘਿਓ ਕੱਢ ਕੇ ਉਹਨੇ ਮੇਰੀ ਲੱਤਾਂ ਦੀ, ਬਾਹਾਂ ਦੀ, ਪੈਰਾਂ ਦੀ, ਸਿਰ ਦੀ ਕਹਿੰਦੇ ਮਸਾਜ ਕਰਨੀ। ਕਹਿੰਦੇ ਉਹਨੇ ਮੇਰੀ ਇੰਨੀ ਸੇਵਾ ਕੀਤੀ, ਕਹਿੰਦੇ ਕਿ ਮੈਨੂੰ ਸਾਰੇ ਹੀ ਡਾਕਟਰਾਂ ਨੇ ਮਾਤਾ ਜੀ ਕਹਿੰਦੇ ਜਵਾਬ ਦੇ ਦਿੱਤਾ ਸੀ। ਦਵਾਈ ਤਾਂ ਚੱਲਦੀ ਸੀ ਮਾਤਾ ਜੀ ਕਹਿੰਦੇ ਪਰ ਫਰਕ ਨਹੀਂ ਸੀ ਪੈਂਦਾ। ਖਾਲਸਾ ਜੀ ਮਾਤਾ ਜੀ ਦੱਸਦੇ ਆ, ਕਹਿੰਦੇ ਕਿ ਮੇਰੀ ਨੂੰਹ ਨੇ ਪੂਰਾ ਕਹਿੰਦੇ ਮਹੀਨਾ ਡੇਢ ਵੀ ਮੇਰੇ ਨਾਲ ਇਸ ਤਰ੍ਹਾਂ ਕਹਿੰਦੇ ਵੀ ਮਸਾਜ ਕੀਤੀ ਘਿਓ ਨਾਲ, ਕਹਿੰਦੇ ਨਾਲੇ ਅਰਦਾਸ ਬੇਨਤੀ ਕੀਤੀ। ਕਹਿੰਦੇ ਕਿ ਮੈਨੂੰ ਥੋੜ੍ਹਾ ਥੋੜ੍ਹਾ ਫਰਕ ਪੈਣਾ ਸ਼ੁਰੂ ਹੋਇਆ, ਥੋੜ੍ਹਾ ਉਹਨੇ ਤੋਰਨਾ ਮੈਨੂੰ ਹਰ ਰੋਜ਼।
ਕਹਿੰਦੇ ਮੇਰੀ ਜ਼ਬਾਨ ਤੋਂ ਵੀ ਜਿਵੇਂ ਵਲ ਪੈਂਦਾ ਸੀ, ਉਹ ਵੀ ਥੋੜ੍ਹਾ ਠੀਕ ਹੋਇਆ। ਇਸ ਤਰ੍ਹਾਂ ਖਾਲਸਾ ਜੀ ਜਦੋਂ ਇੰਨਾ ਕੁ ਫਰਕ ਪਿਆ ਤਾਂ ਉਹ ਮਾਤਾ ਜੀ ਦੱਸਦੇ ਕਿ ਮੇਰਾ ਫਿਰ ਭਰੋਸਾ ਬਣਿਆ ਵੀ ਮੈਂ ਕਿੱਥੇ ਭੁੱਲੀ ਬੈਠੀ ਸੀ। ਕਹਿੰਦੇ ਫਿਰ ਮੈਂ ਕਹਿੰਦੇ ਮਾਲਾ ਲੈ ਕੇ ਤੇ ਮਾਲਾ ਫੇਰਨੀ, ਮਾਲਾ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਨਾਮ ਜਪਣਾ। ਖਾਲਸਾ ਜੀ ਕਿੱਥੇ ਤਾਂ ਉਹ ਮਾਤਾ ਜੀ ਕਹਿੰਦੇ ਮੈਂ ਗੁਰਦੁਆਰਾ ਸਾਹਿਬ ਵੀ ਕਦੇ ਨਹੀਂ ਸੀ ਗਈ, ਪਾਠ ਵੀ ਨਹੀਂ ਸੀ ਕੀਤਾ। ਕਹਿੰਦੇ ਸਿਰਫ ਸਿਆਣਿਆਂ ਦੇ ਕੋਲ ਹੀ ਮੈਂ ਜਾਂਦੀ ਸੀ, ਉੱਥੇ ਜਾਣਾ ਬਸ ਉੱਥੇ ਹੀ ਕਹਿੰਦੇ ਮੈਂ ਜੋ ਕੁਛ ਕਰਨਾ ਕਰਾਇਆ, ਜੋ ਵੀ ਕਰਨਾ। ਹਮੇਸ਼ਾ ਕਹਿੰਦੇ ਜੇ ਮੈਂ ਕਿਸੇ ਨੂੰ ਕੁਛ ਹੋ ਵੀ ਜਾਣਾ ਕੀਤੇ ਕਰਾਏ ਤੋਂ, ਤੇ ਮੇਰੇ ਮਨ ਦੇ ਵਿੱਚ ਇਹੀ ਹੋਣਾ ਕਿ ਮੈਂ ਹੀ ਵੱਡੀ ਆ, ਮੈਂ ਵੇਖਿਆ ਵੀ ਇਸ ਨੂੰ ਐਵੇਂ ਕਰਤਾ, ਮੇਰਾ ਵਾਲ ਨਹੀਂ ਵਿੰਗਾ ਹੁੰਦਾ, ਮੈਂ ਕਿਸੇ ਨੂੰ ਕੁਛ ਵੀ ਕਰ ਸਕਦੀ ਹਾਂ। ਕਹਿੰਦੇ ਇਸ ਤਰ੍ਹਾਂ ਦੇ ਖਿਆਲ ਮੇਰੇ ਮਨ 'ਚ ਪਏ ਹੋਏ ਸੀ। ਕਹਿੰਦੇ ਮੈਂ ਗੁਰੂ ਨੂੰ ਤਾਂ ਭੁੱਲੀ ਬੈਠੀ ਸੀ, ਰੱਬ ਤਾਂ ਕਹਿੰਦੇ ਮੈਨੂੰ ਚੇਤੇ ਹੀ ਨਹੀਂ ਸੀ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਵੀ ਮਾਲਾ ਤੇ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਨਾਮ ਜਪਣਾ ਤੇ ਮੇਰੀ ਨੂੰਹ ਨੇ ਕਹਿੰਦੇ ਪਾਠ ਕਰਨਾ, ਜੋਤ ਜਗਾਉਣੀ, ਐਤਵਾਰ ਨੂੰ ਚੁਪਹਿਰਾ ਸਾਹਿਬ ਵੀ ਕੱਟਣਾ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਸਾਲ ਡੇਢ ਦੇ ਵਿੱਚ ਮੇਰੀ ਬਿਲਕੁਲ ਸਿਹਤ ਠੀਕ ਹੋ ਗਈ। ਕਹਿੰਦੇ ਕਿ ਮੈਨੂੰ ਸਾਰੇ ਰਿਸ਼ਤੇਦਾਰਾਂ ਨੇ ਵੀ ਕਹਿਣਾ ਤੁਸੀਂ ਕਿੱਥੋਂ ਦਵਾਈ ਲਈ ਹੈ, ਵੀ ਡਾਕਟਰਾਂ ਨੇ ਤਾਂ ਜਵਾਬ ਦੇ ਦਿੱਤਾ ਸੀ। ਕਹਿੰਦੇ ਮੈਂ ਉਹਨਾਂ ਨੂੰ ਇਹੀ ਕਹਿਣਾ ਕਿ ਦਵਾਈ ਨਹੀਂ, ਇਹ ਤਾਂ ਸਾਡੇ ਬਾਪੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੋਈ ਹੈ। ਮਾਤਾ ਜੀ ਕਹਿੰਦੇ ਕਿ ਉੱਥੋਂ ਮੇਰਾ ਵਿਸ਼ਵਾਸ ਬਣਿਆ। ਕਹਿੰਦੇ ਹੁਣ ਹਰ ਰੋਜ਼ ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ, ਪਾਠ ਵੀ ਕਰਦੀ ਹਾਂ, ਸੇਵਾ ਵੀ ਕਰਦੀ ਹਾਂ। ਖਾਲਸਾ ਜੀ ਕਿੱਥੇ ਤਾਂ ਮਾਤਾ ਜੀ ਕਹਿੰਦੇ ਕਿ ਮੈਂ ਗੁਰਦੁਆਰਾ ਸਾਹਿਬ ਕਦੇ ਵੀ ਅਰਦਾਸ ਬੇਨਤੀ ਨਹੀਂ ਕੀਤੀ ਸੀ, ਨਾ ਹੀ ਮੈਂ ਕਦੇ ਗਈ ਸੀ, ਨਾ ਹੀ ਪਾਠ ਕੀਤਾ ਸੀ। ਕਹਿੰਦੇ ਹੁਣ ਮੈਂ ਹਰ ਰੋਜ਼ ਜਾਂਦੀ ਹਾਂ ਆਪਣੇ ਨੂੰਹ ਪੁੱਤ ਦੇ ਲਈ। ਕਹਿੰਦੇ ਬੱਚੇ ਦੀ ਵੀ ਅਰਦਾਸ ਬੇਨਤੀ ਕਰਦੇ ਆ। ਕਹਿੰਦੇ ਅਸੀਂ 2-3 ਵਾਰ ਸ਼ਹੀਦਾਂ ਸਾਹਿਬ ਵੀ ਜਾ ਕੇ ਆਏ ਹਾਂ, ਜੋਤ 'ਚ ਘਿਓ ਵੀ ਪਾ ਕੇ ਆਏ ਹਾਂ। ਖਾਲਸਾ ਜੀ ਮਾਤਾ ਜੀ ਦੱਸਦੇ ਕਿ ਜਦੋਂ ਅਸੀਂ ਸ਼ਹੀਦਾਂ ਸਾਹਿਬ ਜਾਂਦੇ ਹਾਂ ਸਾਨੂੰ ਬਹੁਤ ਆਨੰਦ ਮਿਲਦਾ ਹੈ, ਉੱਥੋਂ ਆਉਣ ਨੂੰ ਸਾਡਾ ਜੀਅ ਨਹੀਂ ਕਰਦਾ, ਸਾਡਾ ਇਸ ਤਰ੍ਹਾਂ ਮਨ ਲੱਗਦਾ ਹੈ ਕਿ ਅਸੀਂ ਇੱਥੇ ਹੀ ਰਹਿ ਜਾਈਏ। ਇਸ ਤਰ੍ਹਾਂ ਖਾਲਸਾ ਜੀ ਉਸ ਮਾਤਾ ਜੀ ਦਾ ਵਿਸ਼ਵਾਸ ਬਣਿਆ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ, ਗੁਰੂ ਸਾਹਿਬਾਨਾਂ ਤੇ, ਵਾਹਿਗੁਰੂ ਤੇ। ਕਹਿੰਦੇ ਕਿ ਕਦੇ ਵੀ ਮੈਂ ਇਹ ਮਨ 'ਚ ਲਿਆਂਦਾ ਹੀ ਨਹੀਂ ਸੀ ਕਿ ਮੈਂ ਵੀ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਪਾਠ ਕਰਾਂਗੀ ਜਾਂ ਗੁਰਦੁਆਰਾ ਸਾਹਿਬ ਜਾਵਾਂਗੀ। ਕਹਿੰਦੇ ਹਮੇਸ਼ਾ ਮੈਂ ਬਸ ਬਾਬਿਆਂ ਦੇ ਡੇਰਿਆਂ ਤੇ ਹੀ ਜਾਣਾ, ਉੱਥੇ ਤੱਕ ਹੀ ਕਹਿੰਦੇ ਮੇਰੀ ਸੋਚ ਸੀਮਤ ਰਹੀ ਵੀ ਇੱਥੇ ਹੀ ਸਭ ਕੁਛ ਹੈਗਾ, ਇਸ ਤੋਂ ਉੱਪਰ ਕੁਛ ਨਹੀਂ ਆ। ਕਹਿੰਦੇ ਪਰ ਜਦੋਂ ਮੇਰੇ ਨਾਲ ਇਹ ਬੀਤੀ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਵੱਡੇ ਵੱਡੇ ਡਾਕਟਰ ਵੀ, ਜਿਵੇਂ ਖਾਲਸਾ ਜੀ ਆਪਾਂ ਅਕਸਰ ਹੀ ਸੁਣਦੇ ਹਾਂ, ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਣੀ ਹੁੰਦੀ ਹੈ ਉਦੋਂ ਵੱਡੇ ਵੱਡੇ ਡਾਕਟਰਾਂ ਦੇ ਦਿੱਤੇ ਜਵਾਬ ਵੀ ਉਹ ਰੋਗ ਠੀਕ ਹੋ ਜਾਂਦੇ ਨੇ ਜਦੋਂ ਵਾਹਿਗੁਰੂ ਦੀ ਕਿਰਪਾ ਹੋਣੀ ਹੋਵੇ। ਇਸੇ ਤਰ੍ਹਾਂ ਮਾਤਾ ਜੀ ਕਹਿੰਦੇ ਕਿ ਮੈਨੂੰ ਕੋਈ ਵੀ ਡਾਕਟਰ ਅਸੀਂ ਛੱਡਿਆ ਨਹੀਂ ਸੀ, ਕਹਿੰਦੇ ਕਿਸੇ ਤੋਂ ਵੀ ਫਰਕ ਨਹੀਂ ਸੀ ਪਿਆ। ਇੱਥੇ ਤੱਕ ਕਿ ਕਹਿੰਦੇ ਅਸੀਂ ਘਰ ਦੇ ਵਿੱਚ ਐਕਸਰਸਾਈਜ਼ ਵਾਲੇ ਵੀ ਲਗਾਏ ਸੀ, ਵੀ ਉਸ ਦੇ ਨਾਲ ਪਾਸੇ ਦਾ ਸਰਕਲ ਚੱਲੇ ਤੇ ਚੱਲ ਪਵੇ, ਪਰ ਉਸ ਨਾਲ ਵੀ ਕਹਿੰਦੇ ਕੋਈ ਫਰਕ ਨਹੀਂ ਸੀ ਪਿਆ। ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ, ਮਾਫੀ ਮੰਗੀ, ਭੁੱਲ ਬਖਸ਼ਾਈ, ਜੋਤ ਦੇ ਘਿਓ ਦੀ ਮਾਲਿਸ਼ ਕੀਤੀ, ਤਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਸਾਲ ਡੇਢ ਦੇ ਵਿੱਚ ਮੇਰਾ ਬਿਲਕੁਲ ਵੱਡਾ ਕਸ਼ਟ ਕੱਟਿਆ ਗਿਆ। ਕਹਿੰਦੇ ਹੁਣ ਮੈਂ ਵਧੀਆ ਚੱਲ ਫਿਰ ਸਕਦੀ ਹਾਂ ਤੇ ਵਾਹਿਗੁਰੂ ਦੀ ਸਾਡੇ ਤੇ ਕਿਰਪਾ ਬਣੀ ਹੋਈ ਹੈ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਜਦੋਂ ਮੈਂ ਠੀਕ ਹੋ ਜਾਂਦੀ ਹਾਂ, ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਮੈਂ ਆਪਣੀ ਨੂੰਹ ਤੋਂ ਵੀ ਮਾਫੀ ਮੰਗਣੀ ਆ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਵੀ ਮੈਂ ਆਪਣੀ ਭੁੱਲਣਾ ਬਖਸ਼ਾਉਣੀ ਆ। ਤੇ ਕਹਿੰਦੇ ਹੁਣ ਮੈਂ ਅੰਮ੍ਰਿਤ ਵੀ ਛਕਣਾ ਹੈ ਤੇ ਗੁਰੂ ਵਾਲੇ ਬਣਨਾ ਹੈ। ਕਹਿੰਦੇ ਹਰ ਰੋਜ਼ ਪਾਠ ਵੀ ਕਰਦੀ ਆ, ਗੁਰਦੁਆਰਾ ਸਾਹਿਬ ਵੀ ਜਾਂਦੀ ਆ। ਤੇ ਕਹਿੰਦੇ ਹੋਰ ਸਭ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਇਹ ਵੀ ਕਹਿੰਦੀ ਆ ਕਿ ਜੇ ਤੁਹਾਨੂੰ ਕੋਈ ਦੁੱਖ ਤਕਲੀਫ ਹੈ, ਤੁਹਾਡੀ ਅਰਦਾਸ ਨਹੀਂ ਪੂਰੀ ਹੁੰਦੀ, ਤੁਹਾਡਾ ਕਾਰਜ ਨਹੀਂ ਸਿੱਧ ਹੁੰਦਾ, ਤਾਂ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਇੱਕ ਵਾਰ ਅਰਦਾਸ ਬੇਨਤੀ ਜ਼ਰੂਰ ਕਰੋ। ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰ ਤੇ ਜਾ ਕੇ ਵੱਡੇ ਵੱਡੇ ਰੋਗ ਵੀ ਠੀਕ ਹੁੰਦੇ ਨੇ। ਤੁਸੀਂ ਜਾ ਕੇ ਇੱਕ ਵਾਰ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰੋ। ਕਿੱਥੇ ਤਾਂ ਮਾਤਾ ਜੀ ਕਹਿੰਦੇ ਕਿ ਮੈਂ ਵੀ ਨਹੀਂ ਸੀ ਜਾਂਦੀ, ਕਹਿੰਦੇ ਕਿੱਥੇ ਹੁਣ ਸੰਗਤ ਨੂੰ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜੋੜਦੀ ਪਈ ਆਂ ਤੇ ਗੁਰਬਾਣੀ ਦੇ ਨਾਲ ਵੀ। ਸੋ ਖਾਲਸਾ ਜੀ, ਇਹ ਸੀ ਉਸ ਮਾਤਾ ਜੀ ਦੀ ਹੱਡਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਜੇ ਤੁਸੀਂ ਇੱਕ ਵੀਡੀਓ ਨੂੰ ਸ਼ੇਅਰ ਕਰਦੇ ਹੋ ਅੱਗੇ ਤੋਂ ਅੱਗੇ ਭੈਣ ਭਰਾਵਾਂ ਦੇ ਨਾਲ ਜਾਂ ਦੋਸਤਾਂ ਦੇ ਨਾਲ ਕਿਤੇ ਵੀ ਸ਼ੇਅਰ ਕਰਦੇ ਹੋ, ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਦਾ ਭਲਾ ਹੁੰਦਾ ਹੈ ਤੇ ਤੁਹਾਡਾ ਕੁਛ ਨਹੀਂ ਜਾਂਦਾ। ਤੁਸੀਂ ਗੁਰਬਾਣੀ ਦੀ ਹਰ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਖਾਲਸਾ ਜੀ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਕਿਸੇ ਵੀਰ ਭੈਣ ਦਾ ਵੀ ਭਲਾ ਹੋ ਸਕੇ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੀ ਅਣਜਾਣੀ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ ਵਾਹਿਗੁਰੂ ਸੱਚੇ ਪਾਤਸ਼ਾਹ। ਆਪਣੇ ਬੱਚੇ ਬੱਚੀਆਂ ਸਭਨਾਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।